ਅਗਲੀ ਖਬਰ ਜਿਹੜੀ ਆ ਨਿਊਯਾਰਕ ਦੇ ਮੇਅਰਲ ਕੈਂਡੀਡੇਟ ਨੂੰ, ਸੌਰੀ, ਜੀ ਮੇਅਰਲ ਕੈਂਡੀਡੇਟ ਨੂੰ ਲੈ ਕੇ ਹੈਗੀ ਆ, ਕਿਉਂਕਿ ਜੋ ਕੈਂਡੀਡੇਟ ਨਿਊਯਾਰਕ ਦੇ ਵਿੱਚ ਵਿਨ ਕੀਤੇ ਹੈਗੇ ਆ, ਉਹਨਾਂ ਨੂੰ ਲੈ ਕੇ ਇਕੱਲਾ ਰਿਪਬਲਿਕਨ ਨਹੀਂ, ਡੈਮੋਕ੍ਰੈਟਿਕ ਪਾਰਟੀ ਦੇ ਵਿੱਚ ਵੀ ਬਹੁਤ ਜ਼ਿਆਦਾ ਜਿਹੜੀ ਹਿਲਜੁਲ ਹੋਈ ਹੈਗੀ ਆ। Zohran Mamdani ਇਹ ਇੱਕ ਤਰ੍ਹਾਂ ਨਾਲ ਭਾਰਤੀ ਮੂਲ ਦਾ, ਫਾਦਰ ਇਹਨਾਂ ਦਾ ਮੁਸਲਮਾਨ ਆ ਤੇ ਮਾਂ ਦੱਸ ਰਹੇ ਆ ਵੀ Punjabi ਮੂਲ ਦੀ ਆ। 33 ਸਾਲਾਂ ਦਾ ਮਮਦਾਨੀ, ਜੋ ਇਹਦਾ ਫਾਦਰ ਆ ਮਹਿਮੂਦ ਮਮਦਾਨੀ, 79 ਸਾਲਾਂ ਦਾ, ਉਹਨਾਂ ਨੇ ਕਿਸ ਤਰ੍ਹਾਂ ਉਹਨੂੰ ਤਿਆਰ ਕੀਤਾ। ਉਹ ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਰਹੇ ਆ। ਜਿਹੜੀ ਮਾਂ ਉਹਨਾਂ ਦੀ ਹੈਗੀ ਆ ਮੀਰਾ ਨਈਅਰ, ਉਹ 67 ਸਾਲਾਂ ਦੀ, ਉਹਨਾਂ ਨੇ ਬਹੁਤ ਸਾਰੀਆਂ ਮੂਵੀਆਂ ਬਣਾਈਆਂ ਜਿੱਦਾਂ ਨੇਮਸੇਕ, ਸਲਾਮ ਬੰਬੇ, ਮਿਸੀਸਿਪੀ ਮਸਾਲਾ, ਮੌਨਸੂਨ ਵੈਡਿੰਗ, ਇਦਾਂ ਦੀਆਂ ਜਿਹੜੀਆਂ ਮੂਵੀਜ਼ ਆ ਉਹ ਬਣਾਈਆਂ ਹੈਗੀਆਂ। ਸੋ ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕਹਿੰਦੇ ਵੀ ਆਪਣੇ ਪੁੱਤ ਨੂੰ ਜਿਹੜਾ ਤਿਆਰ ਕੀਤਾ ਤੇ ਇੱਕ ਤਰ੍ਹਾਂ ਨਾਲ ਡੈਮੋਕਰੇਟਸ ਵੀ ਨਿਊਯਾਰਕ ਦੇ ਵਿੱਚ ਸਰਪ੍ਰਾਈਜ਼ ਹੋ ਗਏ ਵੀ ਇਹ ਕੈਂਡੀਡੇਟ ਜਿਹੜਾ ਬਹੁਤ ਲਿਬਰਲ ਲੈਫਟ ਲੀਨਿੰਗ ਹੈਗਾ ਕਿਸ ਤਰ੍ਹਾਂ ਜਿੱਤ ਗਿਆ ਹੈਗਾ। ਸੋ ਐਕਸ ਗਵਰਨਰ ਜਿਹੜੇ ਕੂਮੋ ਆ, ਉਹਨਾਂ ਨੂੰ ਹਰਾਇਆ, ਪਰ ਹੁਣ ਅੱਜ ਫੇਰ ਉਹਨਾਂ ਨੇ ਸਟੇਟਮੈਂਟ ਦਿੱਤੀ ਹੈਗੀ ਆ, ਜੋ ਸਾਬਕਾ ਗਵਰਨਰ ਆ ਨਿਊਯਾਰਕ ਦੇ ਐਂਡਰਿਊ ਕੂਮੋ, ਉਹਨਾਂ ਨੂੰ ਇਹ ਮਮਦਾਨੀ ਨੇ ਹਰਾਇਆ, ਜਿਹੜਾ ਇੱਕ ਅਸੈਂਬਲੀ ਮੈਂਬਰ ਹੀ ਸੀਗਾ। ਦੇਖ ਲਓ ਤੁਸੀਂ, ਇੱਥੋਂ ਅੰਦਾਜ਼ਾ ਲਾ ਲਓ। ਤੇ ਉਹ ਕਹਿੰਦੇ ਨਹੀਂ, ਮੈਂ ਫੇਰ ਇੱਕ ਵਾਰੀ ਰੇਸ ਦੇ ਵਿੱਚ ਆ ਰਿਹਾ ਹਾਂ। ਮਮਦਾਨੀ 33 ਸਾਲਾਂ ਦਾ ਆ, ਜਿਹੜੇ ਐਂਡਰਿਊ ਕੂਮੋ ਆ ਇਹ 67 ਸਾਲਾਂ ਦੇ ਹੈਗੇ ਆ। ਸੋ ਜੋ ਹੁਣ ਜਿਹੜੀ ਪ੍ਰਾਇਮਰੀ ਦੇ ਵਿੱਚ ਕਿਉਂਕਿ ਕੋਈ ਵੀ 50% ਨਹੀਂ ਲੈ ਸਕਿਆ ਸੀ, ਤੇ ਹੁਣ ਜਿਹੜੀ ਦੁਬਾਰਾ ਕੀ ਜਿਹੜੀ ਇਲੈਕਸ਼ਨ ਹੋਊਗੀ ਉਹਦੇ ਵਿੱਚ ਦੇਖੋ ਜੋ ਮਮਦਾਨੀ ਆ ਉਹ ਜਿੱਤਦੇ ਕਿ ਨਹੀਂ। ਪਰ ਇਸ ਨੂੰ ਲੈ ਕੇ ਅਮਰੀਕਾ ਦੇ ਵਿੱਚ ਜਿਹੜੀ ਹੇਟ ਆ ਉਹ ਬਹੁਤ ਜ਼ਿਆਦਾ ਫੈਲੀ ਹੈਗੀ ਆ। ਖਾਸ ਕਰਕੇ ਮੁਸਲਮਾਨਾਂ ਨੂੰ ਹਿੱਟ ਕੀਤਾ ਗਿਆ। ਜਦੋਂ ਮੁਸਲਮਾਨਾਂ ਨੂੰ ਹਿੱਟ ਕੀਤਾ ਜਾਂਦਾ ਹੈ ਤੇ ਨੈਚੁਰਲੀ ਸਿੱਖਾਂ ਦਾ ਵੀ ਆਪਣੇ ਆਪ ਉਹਨਾਂ ਦੇ ਅਗੇਂਸਟ ਜਿਹੜੇ ਆ ਹੇਟ ਕ੍ਰਾਈਮ ਹੋਣੇ ਸ਼ੁਰੂ ਹੋ ਜਾਂਦੇ ਆ, ਕਿਉਂਕਿ ਆਪਣੀ ਆਇਡੈਂਟੀਟੀ ਕਰਕੇ। ਇੰਨਾ ਜ਼ਿਆਦਾ ਨੈਗੇਟਿਵ ਪੁਆਇੰਟਸ ਜਾਂ ਨੈਗੇਟਿਵ ਸਟੇਟਮੈਂਟਸ ਆਈਆਂ। ਇੱਕ ਰਿਪਬਲਿਕਨ ਪਾਰਟੀ ਦੀ ਹੈਗੀ Laura Loomer, ਉਹਨੇ ਤਾਂ ਇਹ ਕਿਹਾ ਵੀ ਜਿਹੜਾ ਇਹ ਮਮਦਾਨੀ ਆ ਇਹਨੂੰ ਤਾਂ ਡਿਪੋਰਟ ਹੀ ਕਰ ਦੇਣਾ ਚਾਹੀਦਾ ਸੀ ਤੇ ਇੱਕ ਹੁਣ ਟੈਨਸੀ ਦੀ ਹੋਰ ਰਿਪਬਲਿਕਨ ਹੈਗੀ ਆ, ਉਹਨਾਂ ਨੇ ਇਹ ਸਟੇਟਮੈਂਟ ਜਾਰੀ ਕੀਤੀ ਆ ਵੀ ਮਮਦਾਨੀ ਨੂੰ ਡੀਨੈਚੁਰਲਾਈਜ਼ ਕਰਕੇ ਡਿਪੋਰਟ ਕਰ ਦਿੱਤਾ ਜਾਵੇ।
ਜੀ।
ਸੋ ਇਦਾਂ ਦੀਆਂ ਜਿਹੜੀਆਂ ਸਟੇਟਮੈਂਟਸ ਆ ਉਹ ਇਲੈਕਟਿਡ ਆਫੀਸ਼ੀਅਲਸ ਜਿਹੜੇ ਹੈਗੇ ਆ ਉਹ ਦੇ ਰਹੇ, ਉਹ ਕਰ ਰਹੇ ਆ ਅਮਰੀਕਾ ਦੇ ਵਿੱਚ। ਪਰ ਅਮਰੀਕਾ ਦੀ ਜਿਹੜੀ ਆਮ ਜਨਤਾ ਆ ਉਹਨਾਂ ਨੇ ਦੇਖੋ ਵੀ ਉਹ ਨਾ ਉਹਦਾ ਕੋਈ ਧਰਮ ਦੇਖਿਆ ਨਾ ਕੁਛ, ਉਹਦੀ ਕੁਆਲੀਫਿਕੇਸ਼ਨ ਦੇਖੀ ਆ, ਉਹਨੂੰ ਦੇਖ ਕੇ ਜਿਹੜਾ ਆ ਉਹਦੀ ਵਿਨ ਹੋਈ ਹੈਗੀ ਆ। ਸੋ ਇਹ ਅਮਰੀਕਾ ਦੀ ਇੱਕ ਬਹੁਤ ਵਧੀਆ ਜਿਹੜੀ ਖਾਸੀਅਤ ਹੈਗੀ ਆ ਵੀ ਲੋਕਾਂ ਦੇ ਕੋਲ ਕਿੰਨੇ ਹੱਕ ਆ। ਠੀਕ ਆ, ਕੋਈ ਪੋਲੀਟੀਸ਼ੀਅਨ ਜਿੱਦਾਂ ਮਰਜ਼ੀ ਸੋਚੀ ਜਾਵੇ, ਜਿੱਦਾਂ ਦੇ ਮਰਜ਼ੀ ਬਿਆਨ ਦੇਈ ਜਾਵੇ, ਪਰ ਉਹਦੇ ਉੱਤੇ ਜਿਹੜਾ ਆ ਲੋਕਾਂ ਦੇ ਉਹਨਾਂ ਦਾ ਜਿਹੜਾ ਬਾਹਲਾ ਅਸਰ ਨਹੀਂ ਹੁੰਦਾ ਹੈਗਾ।
ਸੋ Laura Loomer ਨੇ ਤਾਂ ਇਹ ਤਾਂ ਕਹਿਤਾ ਸੀ ਵੀ ਜਿਹੜੇ 9/11 ਚ ਜਿਨ੍ਹਾਂ ਨੇ ਸਿੱਟੀਆਂ ਸੀਗੀਆਂ ਟਾਵਰਸ, ਉਹ ਮੁਸਲਮਾਨ ਸੀ, ਤੇ ਹੁਣ ਤੁਸੀਂ ਦੇਖੋ ਵੀ ਨਿਊਯਾਰਕ ਦੇ ਲੋਕਾਂ ਨੇ ਇੱਕ ਮੁਸਲਮਾਨ ਨੂੰ ਜਿਹੜਾ ਆ ਆਪਣਾ ਐਜ਼ ਏ ਮੇਅਰ ਕੈਂਡੀਡੇਟ ਜਿਹੜਾ ਚੁਣ ਲਿਆ ਹੈਗਾ ਆ। ਸੋ ਇਦਾਂ ਦੀਆਂ ਜਿਹੜੀਆਂ ਸਟੇਟਮੈਂਟਸ ਹੇਟ ਦੀਆਂ ਆ, ਇਹ ਕਈ ਜਿਹੜੇ ਰਿਪਬਲਿਕਨ ਲੋਕ ਹੈਗੇ ਆ ਉਹਨਾਂ ਵੱਲੋਂ ਆ ਰਹੀਆਂ ਹੈਗੀਆਂ।
ਜੀ ਬਿਲਕੁਲ।